ਗੁਰੂ ਹਰਿ ਰਾਏ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਵੀ ਨਹੀਂ ਛੱਡਿਆ। ਜਿੱਥੇ ਬਾਣੀ ਦੀ ਬੇਅਦਬੀ ਦੀ ਗੱਲ ਏ, ਬਾਣੀ ਦੇ ਬਚਨ ਬਦਲਣ ਦੀ ਗੱਲ ਏ, ਉੱਥੇ ਸਤਿਗੁਰਾਂ ਜੀ ਨੇ ਆਪਣੇ ਪੁੱਤਰ ਨੂੰ ਨਹੀਂ ਵੇਖਿਆ ਤੇ ਅਸੀਂ ਕਿਸ ਬਾਗ ਦੀ ਮੂਲੀ? ਬਾਣੀ ਦਾ ਸਤਿਕਾਰ ਅਸੀਂ ਨਹੀਂ ਕਰ ਸਕਦੇ, ਪਰ ਜਿਤਨਾ ਹੋ ਸਕਦਾ ਏ ਉਤਨਾ ਜ਼ਰੂਰ ਕਰਨਾ ਚਾਹੀਦਾ। ਹੱਥ ਸੁੱਚੇ ਕਰਕੇ ਗਲ ਦੇ ਵਿੱਚ ਹਜੂਰੀਆ ਪਾ ਕੇ ਉਸ ਹਜੂਰੀਏ ਦੀ ਵਰਤੋਂ ਕਿਵੇਂ ਕਰਨੀ, ਇਹ ਵੀ ਸਾਨੂੰ ਸਿੱਖਣਾ ਚਾਹੀਦਾ। ਇਕੱਲਾ ਪਾ ਲੈਣਾ ਇਹ ਗੱਲ ਨਹੀਂ ਹੈ, ਉਹਦੀ ਵਰਤੋਂ ਕਿਵੇਂ ਕਰਨੀ ਹੈ। ਗੁਟਕਾ ਸਾਹਿਬ ਫੜ ਕੇ ਪੈਰਾਂ ਨੂੰ ਹੱਥ ਨਹੀਂ ਲਾਉਣੇ, ਥੱਲੇ ਦਰੀਆਂ ਤੇ ਹੱਥ ਨਹੀਂ ਲਾਉਣੇ, ਕਿਸੇ ਪਾਸੇ ਜਿਹੜਾ ਸਾਡਾ ਹੱਥ ਖਾਰਸ਼ ਦੇ ਤੌਰ ਤੇ ਨਹੀਂ ਲੱਗਣਾ ਚਾਹੀਦਾ। ਹਜੂਰੀਏ ਦੀ ਵਰਤੋਂ ਕਰਨੀ। ਤੇ ਜੇ ਕਿਤੇ ਖਾਲਸਾ ਜੀ ਅਸੀਂ ਗੁਰੂ ਦੇ ਦਰਸ਼ਨਾਂ ਦੇ ਵਾਸਤੇ ਆਏ ਹਾਂ, ਅੱਜ ਜਿਵੇਂ ਤੁਸੀਂ ਆਏ ਹੋ ਕਥਾ ਸੁਣਨ ਵਾਸਤੇ, ਜੇ ਤੇ ਅਸੀਂ ਆਏ ਹਾਂ ਐਵੇਂ ਗੁਰੂ ਦੇ ਦਰਸ਼ਨਾਂ ਦੇ ਵਾਸਤੇ, ਤੇ ਫਿਰ ਤੇ ਹਜੂਰੀਏ ਦੀ ਵਰਤੋਂ ਭਾਵੇਂ ਰਹਿਣ ਦਿਓ, ਹੱਥ ਥੱਲੇ ਲਾ ਕੇ ਮੱਥਾ ਟੇਕ ਲਵੋ। ਕਿਉਂ? ਸੰਗਤ ਦੀ ਧੂੜੀ ਹੈ, ਇਹ ਸਾਡੇ ਮੱਥੇ ਤੇ ਲੱਗਦੀ, ਸਾਡਾ ਭਲਾ ਹੁੰਦਾ ਹੈ। ਇਸ ਕਰਕੇ ਪਰ ਜਿਸ ਵੇਲੇ ਅਸਾਂ ਨੇ ਚੌਰ ਸਾਹਿਬ ਕਰਨਾ ਹੈ, ਬਾਣੀ ਪੜ੍ਹਨੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਹਿਜ ਪਾਠ ਕਰਨਾ ਹੈ, ਗੁਟਕਾ ਸਾਹਿਬ ਫੜਨਾ ਹੈ, ਫਿਰ ਜਿਹੜਾ ਹੈ ਸਾਨੂੰ ਗਲ ਦੇ ਵਿੱਚ ਹਜੂਰੀਏ ਦੀ ਵਰਤੋਂ ਕਰਨੀ ਪੈਣੀ ਹੈ ਤੇ ਫਿਰ ਉਸ ਦੇ ਨਾਲ ਸਤਿਕਾਰ ਵੀ ਬਰਕਰਾਰ ਰਹਿੰਦਾ ਹੈ ਤੇ ਗੁਰੂ ਦੇ ਹੁਕਮ ਨੂੰ ਵੀ ਮੰਨਾਂਗੇ। ਤੇ ਜਿੱਥੇ ਗੁਰੂ ਦਾ ਹੁਕਮ ਹੈ ਉੱਥੇ ਸਿੱਖ ਦੇ ਮਨ ਦੇ ਵਿੱਚ ਪ੍ਰੇਮ ਹੈ, ਤੇ ਜਿੱਥੇ ਗੁਰੂ ਦਾ ਹੁਕਮ ਨਹੀਂ ਉਸ ਮਨ ਦੇ ਵਿੱਚ ਪ੍ਰੇਮ ਕੋਈ ਨਹੀਂ, ਉੱਥੇ ਵਿਕਾਰ ਹੈ ਤੇ ਹਉਮੈ ਹੈ। ਤੇ ਇਸ ਕਰਕੇ ਗੁਰੂ ਦੇ ਹੁਕਮ ਨੂੰ ਮੰਨਣਾ ਚਾਹੀਦਾ। ਸਤਿਗੁਰਾਂ ਜੀ ਨੇ ਕਿਹਾ, ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸਤਿਗੁਰਾਂ ਜੀ ਨੇ ਕਿਹਾ ਕਿ ਜੋ ਬਾਣੀ ਦਾ ਸਤਿਕਾਰ ਨਹੀਂ ਕਰਦਾ ਉਹ ਸਾਡਾ ਕੁਝ ਨਹੀਂ ਲੱਗਦਾ। ਸਿੱਧੀ ਸਪਸ਼ਟ ਗੱਲ, ਇਹਦੇ ਵਿੱਚ ਕੋਈ ਲੁਕ ਛਪਾ ਵਾਲੀ ਤੇ ਗੱਲ ਹੀ ਨਹੀਂ। ਗੁਰੂ ਹਰਿ ਰਾਏ ਪਾਤਸ਼ਾਹ ਦੇ ਬਚਨ ਨੇ ਕਿ ਜਿਹੜਾ ਸਿੱਖ ਬਾਣੀ ਦਾ ਸਤਿਕਾਰ ਨਹੀਂ ਕਰਦਾ ਉਹ ਸਾਡਾ ਕੁਝ ਨਹੀਂ ਲੱਗਦਾ। ਇਹ ਸਾਡੇ ਤੇ ਡਿਪੈਂਡ ਹੈ ਕਿ ਅਸਾਂ ਨੇ ਬਾਣੀ ਦਾ ਸਤਿਕਾਰ ਕਰਨਾ ਹੈ ਕਿ ਨਹੀਂ ਕਰਨਾ। ਤੇ ਇਸ ਕਰਕੇ ਸਤਿਕਾਰ ਦੇ ਨਾਲ ਹੱਥ ਸੁੱਚੇ ਕਰਕੇ ਗਲ ਦੇ ਵਿੱਚ ਹਜੂਰੀਆ ਪਾ ਕੇ ਬਾਣੀ ਪੜ੍ਹਿਆ ਕਰੀਏ, ਸਤਿਗੁਰਾਂ ਜੀ ਦੇ ਪ੍ਰੇਮੀ ਬਣੀਏ, ਗੁਰੂ ਦੇ ਹੁਕਮ ਨੂੰ ਮੰਨੀਏ, ਇਸੇ ਨਾਲ ਹੀ ਸਾਡਾ ਭਲਾ ਹੈ।